ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਆਓ ਹੁਣ ਰੁਖ ਕਰਦੇ ਹਾਂ ਪੰਜਾਬ ਦੀਆਂ ਮੁੱਖ ਖਬਰਾਂ ਵੱਲ। ਅੱਜ ਤੋਂ ਇਕੱਤੀ ਸਾਲ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਉਸ ਸਮੇਂ ਦੀ ਬੇਅੰਤ ਸਰਕਾਰ ਦੀ ਜ਼ਾਲਮ ਪੁਲਿਸ ਵੱਲੋਂ ਘਰੋਂ ਚੁੱਕ ਕੇ ਭਾਰੀ ਤਸ਼ੱਦਦ ਕਰਨ ਤੋਂ ਬਾਅਦ ਕੋਹ ਕੋਹ ਕੇ ਅੱਜ ਦੇ ਦਿਨ ਸ਼ਹੀਦ ਕਰ ਦਿੱਤਾ ਸੀ। ਉਸ ਨੂੰ ਯਾਦ ਕਰਦਿਆਂ ਸਿੱਖ ਜਥੇਬੰਦੀਆਂ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਸੰਗਤੀ ਰੂਪ ਵਿੱਚ ਅਰਦਾਸ ਕੀਤੀ ਗਈ। ਇਸ ਸਮੇਂ ਆਵਾਜ਼ੇ ਕੌਮ ਅਤੇ ਸਿੱਖ ਜਥੇਬੰਦੀਆਂ ਦੇ ਆਗੂ ਨੋਬਲਜੀਤ ਸਿੰਘ, ਗੁਰਦੀਪ ਸਿੰਘ ਖੁਣਖੁਣ, ਮਨਜੀਤ ਸਿੰਘ ਕਰਤਾਰਪੁਰ ਅਤੇ ਗੁਰਨਾਮ ਸਿੰਘ ਸਿੰਗੜੀਵਾਲਾ ਮੌਜੂਦ ਸਨ। ਇਹਨਾਂ ਆਗੂਆਂ ਨੇ ਮੰਗ ਕੀਤੀ ਕਿ ਮਨੁੱਖੀ ਅਧਿਕਾਰ ਜਥੇਬੰਦੀ ਵੱਲੋਂ ਰਿਪੋਰਟ ਨੂੰ ਜਨਤਕ ਕਰਕੇ ਪੰਜਾਬ ਸਰਕਾਰ ਤੋਂ ਕਾਰਵਾਈ ਦੀ ਮੰਗ ਕੀਤੀ ਗਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. Sikh ਕੌਮ ਦੀਆਂ ਸ਼ਹੀਦੀਆਂ ਨੂੰ ਪੂਰੀ ਦੁਨੀਆ ਅਤੇ ਕਦੇ ਵੀ ਨਹੀਂ ਭੁਲਾ ਸਕਦੀ। ਭਾਈ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਨੂੰ ਇਕੱਤੀ ਸਾਲ ਸ਼ਹੀਦ ਹੋ ਗਿਆਂ ਨੂੰ ਹੋ ਗਏ ਨੇ, ਉਹਨਾਂ ਦਾ ਪੰਜਾਬ ਭਰ ਵਿੱਚ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਸ਼ਹੀਦੀ ਸਮਾਗਮ ਕਰਵਾਏ ਜਾ ਰਹੇ। ਉਸੇ ਤਰ੍ਹਾਂ ਹੀ ਅੱਜ ਹੁਸ਼ਿਆਰਪੁਰ ਦੇ ਸਿੰਘ ਸਭਾ ਗੁਰਦੁਆਰਾ ਸਾਹਿਬ ਵੀ ਸਿੱਖ ਕੌਮਾਂ ਵੱਲੋਂ ਉਹਨਾਂ ਦੇ ਪ੍ਰਤੀ ਅਰਦਾਸ ਕਰਵਾਈ ਗਈ ਹੈ ਤੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕੀ ਉਹਨਾਂ ਦਾ ਮਕਸਦ ਹੈ, ਕਿਵੇਂ ਇੱਥੇ ਅਰਦਾਸ ਕਰਵਾਈ ਗਈ ਹੈ ਤੇ ਕੀ ਉਹਨਾਂ ਦੇ ਮਨ ਦੀ ਮਨਸ਼ਾ ਹੈ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਅਰਦਾਸ ਕਰਵਾਈ ਗਈ ਹੈ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੇ ਸੰਬੰਧ ਦੇ ਵਿੱਚ ਹੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਕੌਮ ਜਿੱਥੇ ਪੂਰੀ ਦੁਨੀਆ ਨਵੇਂ ਸਾਲ ਦੇ ਜਸ਼ਨ ਮਨਾ ਰਹੀ ਆ, ਉੱਥੇ ਅੱਜ ਸਿੱਖ ਕੌਮ ਜਿਹੜੀ ਆ ਆਪਣੇ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਯਾਦ ਕਰ ਰਹੇ ਹਾਂ ਅਸੀਂ ਉਹਨਾਂ ਨੂੰ। ਤੇ ਕੁਝ ਦਿਨਾਂ ਪਹਿਲਾਂ ਜਿਹੜੀ ਇੱਕ ਰਿਪੋਰਟ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਿੱਤੀ ਗਈ ਆ, ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਸ਼ਹੀਦੀ ਬਾਰੇ ਜਿਹੜੀ ਚਰਚਾ ਆ ਉਹ ਬਹੁਤ ਜ਼ਿਆਦਾ ਜਿਹੜੀ ਆ ਤੇਜ਼ ਹੋ ਗਈ ਆ। ਤੇ ਅਸੀਂ ਇਹਦੇ ਵਿੱਚ ਜਿਹੜੀ ਸਾਡੀ ਅਸੀਂ ਅੱਜ ਅਰਦਾਸ ਵੀ ਕੀਤੀ ਆ, ਨਤਮਸਤਕ ਹੋਏ ਆ ਗੁਰੂ ਸਾਹਿਬ ਮੂਹਰੇ, ਤੇ ਉਹਦੇ ਵਿੱਚ ਜਿਹੜੀ ਅਸੀਂ ਮੁੱਖ ਗੱਲ ਆ ਸਾਡੀ ਉਹ ਇਹ ਆ ਵੀ ਜਿਹੜੀ ਇਹ ਰਿਪੋਰਟ ਆ, ਹੱਲੇ ਤੱਕ ਦੇਖੋ ਸਰਕਾਰ ਨੇ ਜਦ ਇੰਨਾ ਰੌਲਾ ਪੈ ਗਿਆ ਇਸ ਗੱਲ ਦਾ, ਹੱਲੇ ਤੱਕ ਵੀ ਜਿਹੜੀ ਪੰਜਾਬ ਗੌਰਮੈਂਟ ਆ ਉਹਨਾਂ ਨੇ ਅਫੀਸ਼ੀਅਲ ਤੌਰ ਤੇ ਇਸ ਰਿਪੋਰਟ ਨੂੰ ਜਨਤਕ ਨਹੀਂ ਕੀਤਾ। ਹੱਲੇ ਤੱਕ ਵੀ ਜਿਹੜਾ ਆ ਉਹਨਾਂ ਨੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਨਹੀਂ ਕੀਤਾ। ਤੇ ਦਰਅਸਲ ਜੇ ਮਤਲਬ ਬਹੁਤ ਗੰਭੀਰਤਾ ਦੇ ਨਾਲ ਸਾਰੀ ਗੱਲ ਨੂੰ ਦੇਖਿਆ ਜਾਵੇ ਤੇ ਇਹਦੇ ਵਿੱਚ ਇਹ ਵੀ ਜਿਹੜੀ ਰਿਪੋਰਟ ਆ ਨਾ, ਉਸ ਤਰੀਕੇ ਦਾ ਇਨਸਾਫ ਨਹੀਂ ਕਰਦੀ ਜਿਸ ਤਰੀਕੇ ਦਾ ਜਸਟਿਸ ਬਣਦਾ ਆ। ਤੇ ਕੁਛ ਜਿਹੜੀਆਂ ਹੁਣ ਤੁਸੀਂ ਦੇਖੋ ਵੀ ਇਹ ਤੀਹ ਸਾਲ ਹੋ ਗਏ, ਉਹਦੇ ਵਿੱਚੋਂ ਪਿਛਲੀਆਂ ਪੰਦਰਾਂ ਸਾਲ ਦੀਆਂ ਸਰਕਾਰਾਂ ਜਿਹੜੀਆਂ ਉਹ ਕਾਂਗਰਸ ਦੀਆਂ ਰਹੀਆਂ ਆ, ਉਸ ਤੋਂ ਬਾਅਦ ਅਕਾਲੀਆਂ ਦੇ ਰਹੀਆਂ, ਤੇ ਇੱਕ ਸਿਆਸਤ ਵੀ ਛਿੜ ਗਈ ਹੈ ਇਹਦੇ ਤੇ। ਅਸੀਂ ਅੱਜ ਪੰਥਕ ਸਿੱਖ ਜਥੇਬੰਦੀਆਂ ਬੰਦੀਆਂ ਵਾਲੇ ਇਕੱਠੇ ਹੋਏ ਆ। ਅਸੀਂ ਇਹ ਜਿਹੜੀ ਹੁਣ ਜਿੱਦਾਂ ਇਹ ਇਹਦੇ ਤੇ ਆ ਬਾਦਲ ਕੇ ਸਿਆਸਤ ਕਰਨਾ ਚਾਹੁੰਦੇ ਆ, ਅਸੀਂ ਇਹ ਚੀਜ਼ ਨੂੰ ਜਿਹੜਾ ਇਹ ਬਰਦਾਸ਼ਤ ਤੋਂ ਬਾਹਰ ਆ ਸਿਆਸਤ, ਕਿਉਂਕਿ ਇਹ ਪ੍ਰਕਾਸ਼ ਸਿੰਘ ਬਾਦਲ ਨੂੰ ਉਸ ਦਿਨ ਤੋਂ ਹੀ ਪਤਾ ਸੀਗਾ ਜਿਸ ਦਿਨ ਉਹਨਾਂ ਨੂੰ ਉਹਨਾਂ ਨੇ ਜਿਹੜਾ ਪਿੰਡੋਂ ਚੱਕ ਕੇ ਲੈ ਕੇ ਗਿਆ, ਜਦੋਂ ਉਹਨਾਂ ਨੇ ਭੋਜਨ ਨਹੀਂ ਛਕਿਆ ਤੇ ਇਹਨਾਂ ਨੇ ਬਕਾਇਦਾ ਇਹਨਾਂ ਦੇ ਜਥੇਦਾਰਾਂ ਨੇ ਉਹਨਾਂ ਦੇ ਧਿਆਨ 'ਚ ਲਿਆਂਦਾ, ਫੋਨ ਹੋਇਆ ਵੀ ਉਹਨਾਂ ਨੇ ਜਿਹੜਾ ਆ ਉੱਥੇ ਦਾ ਖਾਣਾ ਜਿਹੜਾ ਉਹ ਨਹੀਂ ਖਾਣਾ ਤੇ ਇਹ ਇਹ ਮਤਲਬ ਬਾਹਰਲਾ ਨਹੀਂ ਖਾਂਦੇ, ਵੀ ਇਹ ਜਿਹੜਾ ਸਿੱਖਾਂ ਦੇ ਹੱਥਾਂ ਦਾ ਤਿਆਰ ਉਹੀ ਭੋਜਨ ਛਕਣਗੇ ਇਹ। ਤੇ ਇਹ ਸਾਰੀ ਗੱਲ ਦਾ ਪਤਾ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਇਹਨਾਂ ਦੀਆਂ ਪੰਦਰਾਂ ਸਾਲ ਸਰਕਾਰਾਂ ਰਹੀਆਂ, ਇਹ ਕਦੀ ਰਿਪੋਰਟ ਜਨਤਕ ਨਹੀਂ ਹੋਈ, ਕਾਂਗਰਸ ਵਾਲੀ ਨੇ। ਹੁਣ ਇਹ ਕਿਹੜੇ ਮੂੰਹ ਨਾਲ ਸ਼ਹੀਦ ਭਾਈ ਜਥੇਦਾਰ ਕੌਂਕੇ ਜੀ ਦੇ ਇਹ ਘਰਾਂ ਨੂੰ ਜਾ ਰਹੇ ਆ, ਕਿਹੜੇ ਮੂੰਹ ਨਾਲ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰ ਰਹੇ ਆ? ਇਹ ਜਿਹੜੀ ਇੱਕ ਜਿਹੜੀ ਘਟੀਆ ਸਿਆਸਤ ਆ ਜਿਹੜੇ ਇਹ ਕਰ ਰਹੇ ਆ, ਉਹ ਇਹਨਾਂ ਨੂੰ ਬੰਦ ਕਰਨੀ ਚਾਹੀਦੀ ਆ ਤੇ ਪੰਥ ਨੂੰ ਆਪਣਾ ਜਿਹੜਾ ਆ ਉਹ ਉਭਾਰ ਕਰਨਾ ਚਾਹੀਦਾ ਇਸ ਗੱਲ ਦੇ ਉੱਤੇ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਪੰਜਾਬ ਦੇ ਰਹਿ ਚੁੱਕੇ ਨੇ ਤੇ ਉਹਨਾਂ ਵੱਲੋਂ ਵੀ ਕਈ ਵਾਰੀ ਇਹੀ ਬਿਆਨ ਦਿੱਤਾ ਗਿਆ ਕਿ ਸਾਡੀ ਜਿਹੜੀ ਸਰਕਾਰ ਹੈ ਅਕਾਲੀ ਦਲ ਪੰਥ ਦੇ ਨਾਲ ਖੜਾ ਤੇ ਪੰਥ ਦੀ ਸੇਵਾ ਦੇ ਵਿੱਚ ਹੀ ਹੈ, ਤੇ ਫਿਰ ਵੀ ਉਹਨਾਂ ਵੱਲੋਂ ਇਹ ਉਪਰਾਲੇ ਕਿਉਂ ਨਹੀਂ ਕੀਤੇ ਗਏ?
ਦੇਖੋ, ਜੇ ਇਹਨਾਂ ਨੇ ਇੰਨੀ ਸੇਵਾ ਕੀਤੀ ਆ ਤੇ ਫਿਰ ਇਹਨਾਂ ਦਾ ਜਿਹੜਾ ਇਹ ਪੁੱਤਰ ਆ ਸੁਖਬੀਰ ਸਿੰਘ ਬਾਦਲ, ਫਿਰ ਉਹ ਮਾਫੀਆਂ ਕਿਉਂ ਮੰਗ ਰਿਹਾ ਦਰਬਾਰ ਸਾਹਿਬ ਜਾ ਕੇ? ਇਹਨਾਂ ਦੇ ਇੰਨੇ ਗੁਨਾਹ ਆ ਵੀ ਇਹ ਜੇ ਰੋਜ਼ ਜਾ ਕੇ ਅਕਾਲ ਤਖਤ ਸਾਹਿਬ ਤੇ ਮਾਫੀਆਂ ਮੰਗਣ ਤਾਂ ਇਹਨਾਂ ਦੀ ਸਾਰੀ ਉਮਰ ਲੰਘ ਜਾਣੀ ਸੁਖਬੀਰ ਬਾਦਲ ਦੀ। ਜਿੰਨੇ ਇਹਨਾਂ ਨੇ ਕੌਮ ਨਾਲ ਧੋਖਾ ਕੀਤਾ, ਜਿੰਨਾ ਪੰਜਾਬ ਦੇ ਨਾਲ ਇਹਨਾਂ ਨੇ ਧੋਖਾ ਕੀਤਾ, ਜਿੰਨਾ ਪੰਜਾਬੀਆਂ ਦੇ ਨਾਲ ਇਹਨਾਂ ਨੇ ਧੋਖਾ ਕੀਤਾ, ਰੋਜ਼ ਜਾ ਕੇ ਉੱਥੇ ਮਾਫੀਆਂ ਵੀ ਮੰਗ ਲੈਣਾ ਨਾ, ਰੋਜ਼ ਜਾਣ ਇਹ, ਤੇ ਤਾਂ ਵੀ ਇਹਨਾਂ ਦੇ ਗੁਨਾਹ ਪੂਰੇ ਨਹੀਂ ਹੋਣੇ, ਇੰਨੇ ਇਹਨਾਂ ਨੇ ਗੁਨਾਹ ਕੀਤੇ ਹੋਏ ਆ।
ਤੇ ਹੁਣ ਕੀ ਮੰਗ ਕਰਦੇ ਹੋ ਜੀ, ਕੀ ਮਨ ਦੀ ਮਨਸ਼ਾ?
ਨਹੀਂ, ਦੇਖੋ, ਸਾਡੀ ਪਹਿਲੀ ਗੱਲ ਤਾਂ ਇਹੀ ਆ ਵੀ ਜਿਹੜੀ ਸਰਕਾਰ ਆ, ਪੰਜਾਬ ਗੌਰਮੈਂਟ ਆ, ਇਹਨੂੰ ਅਫੀਸ਼ੀਅਲੀ ਜਿਹੜਾ ਨਾ ਉਹਨੂੰ ਜਾਰੀ ਕਰੇ ਤੇ ਜਿਹੜਾ ਜਿੰਨਾ ਉਹਦੇ ਵਿੱਚ ਸੱਚ ਆ ਉਹਦੇ ਤੇ ਤਾਂ ਉਹ ਕਾਰਵਾਈ ਕਰੇ ਨਾ ਉੱਤੇ। ਕਿਉਂਕਿ ਦੇਖੋ, ਸਵਰਨ ਘੋਟਣਾ ਇਹਦੇ ਵਿੱਚ ਇਨਵੋਲਵ ਸੀਗਾ, ਜਿਹੜੇ ਥੱਲੇ ਗੁਰਮੀਤ ਸਿੰਘ ਸੀਗਾ ਉਦੋਂ ਦਾ, ਜਿਹੜੇ ਮਤਲਬ ਹੋਰ ਉਹਦੇ ਵਿੱਚ ਸੀਗੇ, ਫਿਰ ਉਦੋਂ ਬੁੱਚੜ ਕੇ ਪੀ ਐਸ ਗਿੱਲ ਸੀਗਾ। ਇੱਕ ਵਾਰ ਉਹ ਖੜਾ ਤਾਂ ਕਰੇ ਨਾ ਸਾਰਿਆਂ ਨੂੰ, ਮਤਲਬ ਕਟਹਿਰੇ 'ਚ ਤਾਂ ਖੜੇ ਕਰੇ ਨਾ, ਜਿਹੜੀ ਪੋਲੀਟੀਕਲ ਉਹਦੇ ਵਿੱਚ ਇੰਟਰਫੇਅਰ ਸੀ ਉਹਨੂੰ ਉੱਥੇ ਮਤਲਬ ਜ਼ਾਹਰ ਕਰੇ, ਮਤਲਬ ਉੱਤੇ ਐਕਸ਼ਨ ਕਰੇ।
ਜੇ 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 ਪੰਜਾਬ ਗੌਰਮੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਬਦਲਾਅ ਦੀ ਸਰਕਾਰ ਆ, ਜੇ ਇਹ ਵੀ ਨਹੀਂ ਇਹ ਕੁਝ ਕਰਨਗੇ ਤੇ ਫੇਰ ਤਾਂ ਉਹੋ ਜਿਹੀ ਕਾਂਗਰਸ ਸੀਗੀ, ਉਹੋ ਜਿਹੇ ਅਕਾਲੀ ਸੀਗੇ ਤੇ ਉਹੋ ਜਿਹਾ ਹੀ ਇਹ ਕੰਮ ਕਰਨਗੇ। ਹੁਣ ਦੇਖੋ ਵੀ ਦਸ ਤੋਂ ਪੰਦਰਾਂ ਦਿਨ ਬੀਤ ਗਏ ਆ ਤੇ ਇਹ ਹੁਣ ਕਿਉਂ ਗੌਰਮੈਂਟ ਚੁੱਪ ਬੈਠੀ ਆ ਪੰਜਾਬ ਦੀ? ਇਹਨਾਂ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ।
ਹਾਂਜੀ ਭਾਈ ਸਾਹਿਬ, ਨੋਬਲਜੀਤ ਸਿੰਘ ਵੱਲੋਂ ਮੰਗ ਕੀਤੀ ਗਈ ਹੈ ਕਿ ਜਿਹੜਾ ਵੀ ਇਨਸਾਫ ਹੈ ਉਹ ਮਿਲਣਾ ਚਾਹੀਦਾ ਤੇ ਜਿਹੜੀਆਂ ਸਿੱਖਾਂ ਪ੍ਰਤੀ ਤਸ਼ੱਦਦ ਹੋ ਰਿਹਾ ਸਿੱਖਾਂ ਦੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਕੀ ਮੰਗ, ਕੀ ਸੋਚਦੇ ਹੋ ਜੀ?
ਦੇਖੋ ਜੀ, ਅਸੀਂ ਤਾਂ ਬਹੁਤ ਕਲੀਅਰ ਆ, ਜਿਹੜੇ ਅਰਦਾਸ ਸਮਾਗਮ ਹੁੰਦੇ ਉਹ ਵੀ ਇਹੀ ਹੁੰਦੇ ਆ ਕਿ ਸਾਨੂੰ ਪਤਾ ਹੈ ਕਿ ਜਿਹੜਾ ਭਾਰਤੀ ਨਿਆਂ ਪ੍ਰਣਾਲੀ ਹੈ, ਇਹਦਾ ਜਿਹੜਾ ਇਹ ਇਤਿਹਾਸ ਆ, ਖਾਸ ਕਰਕੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਜਾਂ ਉੱਨੀ ਸੌ ਸੰਤਾਲੀ ਤੋਂ ਬਾਅਦ 'ਚ ਹੀ ਜਲਦੀ ਜਿਹੜਾ ਹੈਗਾ ਆ, ਉਹ ਸਾਰਾ ਦੀ ਸਾਰਾ ਨਿਆਂ ਪ੍ਰਣਾਲੀ ਦਾ ਜਿਹੜਾ ਇਤਿਹਾਸ ਆ ਉਹ ਇਹ ਪੰਨਿਆਂ ਦੇ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ। ਜਿਹੜੀਆਂ ਇਹ ਸ਼ਹਾਦਤਾਂ ਜਦੋਂ ਇਹਨਾਂ ਦੇ ਤੀਹ ਤੀਹ ਸਾਲ ਬਾਅਦ 'ਚ ਰਿਪੋਰਟਾਂ ਆਉਂਦੀਆਂ ਤੇ ਕਲੀਅਰ ਗੱਲ ਹੁੰਦੀ ਆ ਵੀ ਅੰਨ੍ਹੇ ਤਸ਼ੱਦਦ ਕੀਤੇ ਗਏ ਔਰ ਬੇਗੁਨਾਹ ਸਿੰਘਾਂ ਨੂੰ ਚੱਕ ਚੱਕ ਕੇ ਕੋਹ ਕੋਹ ਕੇ ਇਹਨਾਂ ਨੇ ਸ਼ਹੀਦ ਕੀਤਾ, ਤੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹ ਭਾਰਤੀ ਨਿਆਂ ਪ੍ਰਣਾਲੀ ਦਾ ਇਤਿਹਾਸ ਆ ਉਹਨੂੰ ਲੋਕ ਥੂ ਥੂ ਕਰਨਗੇ ਜਦੋਂ ਇਹਨਾਂ ਚੀਜ਼ਾਂ ਨੂੰ ਪੜ੍ਹਨਗੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਾਂ ਬੱਚੇ। ਸਾਡੀ ਤੇ ਮੰਗ ਹਮੇਸ਼ਾ ਹੀ ਅਕਾਲ ਪੁਰਖ ਪਰਮਾਤਮਾ ਤੋਂ ਔਰ ਸੱਚੇ ਪਾਤਸ਼ਾਹ ਤੋਂ ਹੀ ਰਹੀ ਆ। ਅਸੀਂ ਤੇ ਆਪਣਾ ਨਿਆਂ ਵੀ ਗੁਰੂ ਪਾਤਸ਼ਾਹ ਦੇ ਅੱਗੇ ਹੀ ਰੱਖਦੇ ਆ ਤੇ ਉਹਦੇ ਕੋਲੋਂ ਹੀ ਮੰਗਦੇ ਆ ਕਿ ਗੁਰੂ ਪਾਤਸ਼ਾਹ ਕੌਮ ਨੂੰ ਬਲ ਬਖਸ਼ਣ, ਉਹ ਆਪਣੇ ਬਣਦੇ ਹੱਕ ਲੈ ਸਕਣ। ਤੇ ਉਹਨਾਂ ਸ਼ਹੀਦਾਂ ਨੇ ਜਿਨ੍ਹਾਂ ਪੂਰਨਿਆਂ ਤੇ ਚੱਲ ਕੇ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਜਿਸ ਮਕਸਦ ਲਈ ਕੀਤੀਆਂ, ਗੁਰੂ ਸਾਹਿਬ ਕੌਮ ਨੂੰ ਬਲ ਬਖਸ਼ਣ, ਅਸੀਂ ਉਸ ਮਕਸਦ ਨੂੰ ਸਰ ਕਰ ਸਕੀਏ, ਤਾਂ ਜੋ ਜਿਹੜੀਆਂ ਸ਼ਹਾਦਤਾਂ ਸਾਡੀ ਕੌਮ ਦੇ ਵਿੱਚ ਹੋਈਆਂ ਉਹਨਾਂ ਦਾ ਮੁੱਲ ਕੌਮ ਤੇ ਗੁਰੂ ਪਾਤਸ਼ਾਹ ਆਪ ਤਾਰਨ। ਹਕੂਮਤਾਂ ਕਦੇ ਵੀ ਜਿਹੜੀਆਂ ਟੌਰਚਰ ਕਰਦੀਆਂ, ਜਿਹੜੀ ਤਸ਼ੱਦਦ ਕਰਦੀਆਂ, ਉਹ ਕਦੇ ਇਨਸਾਫ ਦੇ ਹੀ ਨਹੀਂ ਸਕਦੀਆਂ।
ਬਾਦਲਾਂ ਦਾ ਵੀ ਨਿਸ਼ਾਨਾ ਸਾਧਿਆ ਗਿਆ ਕਿ ਉਹਨਾਂ ਵੱਲੋਂ ਵੀ ਕਿਸੇ ਤਰ੍ਹਾਂ ਦਾ ਕੋਈ ਮੰਗ ਜਾਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕੀ ਕਹਿੰਦੇ ਹੋ ਜੀ?
ਦੇਖੋ, ਭਾਰਤੀ ਸਟੇਟ ਦੇ ਖਾਖੇ ਦੇ ਅੰਦਰ ਰਹਿ ਕੇ ਕੋਈ ਵੀ ਪੋਲੀਟੀਕਲ ਪਾਰਟੀ ਕੰਮ ਕਰਦੀ ਹੋਵੇ, ਉਹਦਾ ਮੁੱਖ ਏਜੰਡਾ ਕਦੇ ਵੀ ਸਿੱਖਾਂ ਦੀ ਭਲਾਈ ਤੇ ਰਿਹਾ ਹੀ ਨਹੀਂ। ਦੇਖੋ, ਜਿਹੜੀ ਧਿਰ ਕਿਸੇ ਟਾਈਮ ਤੇ ਕੌਮ ਦੇ ਅੰਦਰ ਸ਼ਹਾਦਤਾਂ ਦੇ ਨਾਲ ਖੜੀ ਹੋਈ ਸੀ ਪੰਥ ਦੀ ਚੜ੍ਹਦੀ ਕਲਾ ਲਈ ਜਾਂ ਖਾਲਸਾ ਪੰਥ ਦੇ ਰਾਜਨੀਤਿਕ ਏਜੰਡਿਆਂ ਨੂੰ ਅੱਗੇ ਲਿਜਾ ਕੇ ਕੰਮ ਕਰਨ ਦੇ ਲਈ ਖੜੀ ਹੋਈ ਸੀ, ਉਹਨੂੰ ਸਟੇਟ ਨੇ ਇੰਨਾ ਖੋਰਾ ਲਾ ਦਿੱਤਾ ਕਿ ਅੱਜ ਉਹਦੀਆਂ ਜੱਫੀਆਂ ਜਿਹੜੀਆਂ ਆਰ ਐਸ ਐਸ ਦੇ ਨਾਲ ਪੈਂਦੀਆਂ, ਉਹ ਸ਼ਿਵ ਸੈਨਾ ਨੂੰ ਆਪਣੇ ਸਾਥੀ ਬਣਾਉਂਦੇ ਆ। ਤੇ ਹਜੇ ਤੱਕ ਵੀ ਜਿਹੜਾ ਉਹ ਉਹ ਮਾਫੀਆਂ ਮੰਗਦਾ ਅਕਾਲ ਤਖਤ ਸਾਹਿਬ ਤੇ ਜਾ ਕੇ, ਉਹਨੇ ਆਪਣਾ ਨਾਤਾ ਸ਼ਿਵ ਸੈਨਾ ਨਾਲੋਂ ਨਹੀਂ ਤੋੜਿਆ। ਤੋ ਇਹ ਆਮ ਸੰਗਤ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਸਾਰੇ ਪੋਲੀਟੀਕਲ ਸਟੰਟ ਹੈ, ਇਹ ਤੋਂ ਵੱਧ ਕੋਈ ਨਹੀਂ। ਉਹਨਾਂ ਦੇ ਚੇਨ ਦੇ ਵਿੱਚ ਸਿੱਖਾਂ ਦਾ ਕੋਈ ਹਿੱਤ ਨਹੀਂ ਹੈਗਾ, ਸਿਰਫ ਇੱਕ ਵੋਟ ਪੋਲੀਟਿਕਸ ਦੇ ਲਈ ਉਹਨਾਂ ਦੀਆਂ ਇਹ ਸਟੇਟਮੈਂਟਾਂ ਹੁੰਦੀਆਂ। ਅਦਰਵਾਈਜ਼ ਉਹਨਾਂ ਦਾ ਕੋਈ ਏਜੰਡਾ ਨਹੀਂ ਹੈ ਕਿ ਉਹ ਪੰਥ ਦੀ ਚੜ੍ਹਦੀ ਕਲਾ ਲਈ ਜਾਂ ਉਹ ਸਿੱਖਾਂ ਦੇ ਹਿਤੈਸ਼ੀ ਆ। ਅਸੀਂ ਤੇ ਨਹੀਂ ਇਹ ਮੰਨਦੇ।
ਕੀ ਅਪੀਲ ਕਰਨੀ ਚਾਹੁੰਦੇ ਆ ਇਸ ਸਮੂਹ ਸਿੱਖ ਸੰਗਤਾਂ ਨੂੰ?
ਚੀਮਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਭਾਰਤੀ ਹਕੂਮਤ ਦੇ ਜਿਹੜੇ ਕਰਿੰਦੇ ਆ, ਜਿੱਥੇ ਉਹ ਇਸ ਦੇਸ਼ ਨੂੰ ਲਾਰਜੈਸਟ ਡੈਮੋਕ੍ਰੇਸੀ ਹੋਣ ਦਾ ਦਾਅਵਾ ਕਰਦੇ ਆ, ਲੇਕਿਨ ਉੱਥੇ ਇੱਕ ਇੰਨੇ ਘਿਨਾਉਣੇ ਮਤਲਬ ਜਿਹੜੇ ਕਾਂਡ ਹੋਏ ਆ ਵੀ ਜਿਸ ਕੌਮ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਤਖਤ ਸਾਹਿਬਾਨ ਦੇ ਜਥੇਦਾਰ ਨੂੰ ਕਿਵੇਂ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਤੇ ਇਕੱਤੀ ਸਾਲ ਹੋ ਜਾਣ ਤੋਂ ਉਪਰੰਤ ਵੀ ਕੋਈ ਐਫ ਆਈ ਆਰ ਦਰਜ ਨਹੀਂ ਹੋਈ, ਕੋਈ ਇਨਸਾਫ ਨਹੀਂ ਮਿਲਿਆ। ਤੇ ਇਹਨਾਂ ਹਾਲਾਤਾਂ ਵਿੱਚ ਅਸੀਂ ਕੌਮ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਜਿਹੜੀ ਅਸੀਂ ਪਿਛਲੇ ਸਮਿਆਂ ਦੌਰਾਨ ਜਿਹੜੀਆਂ ਪੰਥਕ ਅਖੌਤੀ ਸਰਕਾਰਾਂ ਵੀ ਜਿਹੜੀਆਂ ਬਣਾਈਆਂ, ਉਹ ਵੀ ਸਾਨੂੰ ਇਨਸਾਫ ਲੈ ਕੇ ਦੇਣ ਵਿੱਚ ਬੁਰੀ ਤਰ੍ਹਾਂ ਫੇਲ ਹੋਈਆਂ ਤੇ ਉਹ ਆਨੇ ਬਹਾਨੇ ਸੁਖਬੀਰ ਬਾਦਲ ਦੇ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਥੇ ਜਿਹੜਾ ਉਹਨਾਂ ਨੇ ਪਾਠ ਰਖਾਇਆ ਸੀ, ਉੱਥੇ ਉਹ ਮਾਫੀਆਂ ਮੰਗਣ ਦੇ ਮਗਰਮੱਛ ਵਾਲੇ ਹੰਝੂ ਵੀ ਵਹਾ ਰਹੇ ਆ। ਤੇ ਕੌਮ ਨੂੰ ਇਹਨਾਂ ਦੇ ਕਿਸੇ ਵੀ ਬਹਿਕਾਵੇ ਦੇ ਵਿੱਚ ਬਿਲਕੁਲ ਨਹੀਂ ਫਸਣਾ ਚਾਹੀਦਾ ਔਰ ਕੌਮੀ ਇਕਮੁੱਠਤਾ ਕਰਦੇ ਹੋਏ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਜਿਹੜੇ ਜਥੇਬੰਦੀਆਂ ਜਿਹੜੀਆਂ ਚੱਲਦੀਆਂ ਆ, ਉਹਨਾਂ ਸਾਰਿਆਂ ਨੂੰ ਇਕਮੁੱਠ ਹੋ ਕੇ ਕੌਮੀ ਆਜ਼ਾਦੀ ਵੱਲ ਨੂੰ ਆਪਣਾ ਜਿਹੜਾ ਹੰਭਲਾ ਮਾਰਨਾ ਚਾਹੀਦਾ ਆ ਤੇ ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਨੀ ਚਾਹੀਦੀ ਆ ਵੀ ਸਾਨੂੰ ਬਲ ਬਖਸ਼ੋ, ਅਸੀਂ ਉਹਨਾਂ ਜਾਬਰਾਂ ਤੋਂ ਅਸੀਂ ਆਪਣਾ ਜਿਹੜਾ ਇਨਸਾਫ ਵੀ ਲੈ ਸਕੀਏ ਤੇ ਕੌਮੀ ਘਰ ਦੀ ਜਿਹੜੀ ਸਥਾਪਨਾ ਵੀ ਕਰ ਸਕੀਏ।
ਡਿਪਟੀ ਕਮਿਸ਼ਨਰ ਕੋਮਲ ਮਿੱਤਲ ਅਤੇ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਅੱਜ ਤਹਿਸੀਲ ਕੰਪਲੈਕਸ ਹੁਸ਼ਿਆਰਪੁਰ ਵਿੱਚ ਪਬਲਿਕ ਹੈਲਪ ਸੈਂਟਰ ਦਾ ਉਦਘਾਟਨ ਕਰਕੇ ਜਨਤਾ ਨੂੰ ਸਮਰਪਿਤ ਕੀਤਾ ਗਿਆ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਬੀਤੇ ਦਿਨੀ ਜਦ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਤਹਿਸੀਲ ਕੰਪਲੈਕਸ ਦਾ ਅਚਨਚੇਤ ਦੌਰਾ ਕੀਤਾ ਗਿਆ ਸੀ, ਤਾਂ ਉਹਨਾਂ ਨੇ ਕੰਪਲੈਕਸ ਵਿੱਚ ਕੈਂਪ ਦਫ਼ਤਰ ਸਥਾਪਿਤ ਕਰਨ ਦੇ ਨਿਰਦੇਸ਼ ਦਿੱਤੇ ਸਨ, ਤਾਂ ਜੋ ਲੋਕਾਂ ਨੂੰ ਇੱਥੇ ਕੰਮ ਕਰਵਾਉਣ ਦੌਰਾਨ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਡਿਪਟੀ ਕਮਿਸ਼ਨਰ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਦੇ ਨਿਰਦੇਸ਼ਾਂ ਤੇ ਅਮਲ ਕਰਦੇ ਹੋਏ ਅੱਜ ਤਹਿਸੀਲ ਕੰਪਲੈਕਸ ਵਿੱਚ ਪਬਲਿਕ ਹੈਲਪ ਸੈਂਟਰ ਸਥਾਪਿਤ ਕਰ ਦਿੱਤਾ ਗਿਆ ਹੈ, ਜਿੱਥੇ ਸਿਵਲ ਤੇ ਪੁਲਿਸ ਵਿਭਾਗ ਦਾ ਇੱਕ ਇੱਕ ਕਰਮਚਾਰੀ ਲੋਕਾਂ ਦੀ ਸਹਾਇਤਾ ਲਈ ਦਫ਼ਤਰੀ ਸਮੇਂ ਤੇ ਮੌਜੂਦ ਰਹੇਗਾ। ਸਿਵਲ ਸਰਜਨ ਹੁਸ਼ਿਆਰਪੁਰ ਦੇ ਸਮੂਹ ਸਟਾਫ ਵੱਲੋਂ ਨਵੇਂ ਸਾਲ ਦੇ ਮੌਕੇ ਤੇ ਸਿਵਲ ਹਸਪਤਾਲ ਵਿਖੇ ਅੱਜ ਇੱਕ ਜਨਵਰੀ ਵੀਹ ਸੌ ਚੌਵੀ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਪਾਵਨ ਅੱਜ ਨਵੇਂ ਸਾਲ ਦੇ ਪਹਿਲੇ ਦਿਨ ਇੱਕ ਜਨਵਰੀ ਨੂੰ ਸਿਵਲ ਹਸਪਤਾਲ ਵਿਖੇ ਦਫ਼ਤਰ ਸਿਵਲ ਸਰਜਨ ਹੁਸ਼ਿਆਰਪੁਰ ਦੇ ਸਮੂਹ ਸਟਾਫ ਵੱਲੋਂ ਨਵੇਂ ਸਾਲ ਦੇ ਮੌਕੇ ਤੇ ਸਿਵਲ ਸਰਜਨ ਦਫ਼ਤਰ ਕੰਪਲੈਕਸ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਵਨ ਪਾਠ ਦਾ ਆਯੋਜਨ ਕੀਤਾ ਗਿਆ।
ਦੁਤੀਆ ਭਉ ਮਿਟਾਏ, ਬਾਣੀ ਦੁਤੀਆ ਦੁਰਮਤ ਦੂਰ ਕਰ। ਗੁਰ ਸੇਵਾ ਕਰਨੀ ਤੋ ਰਾਮ ਰਤਨ ਮਨ ਤਨ ਵਸੇ। ਤਜ ਕਾਮ ਕ੍ਰੋਧ ਲੋਭ ਮੀਤ ਮਰਨ ਮਿਟੇ ਜੀਵਨ ਮਿਲੈ, ਬਿਨਸੇ ਸਗਲ ਕਲੇਸ਼। ਆਪ ਤੁਝੋ ਗੋਬਿੰਦ ਭਜੋ, ਪਾਉ ਭਗਤ ਪਰਵੇਸ਼। ਲਾਭ ਮਿਲੇ ਤੋਟਾ ਹਿਰੇ ਹਾਜ਼ਰ ਕੇ ਪਦਵੰਤ।
ਡੇਹਲੋਂ ਅਧੀਨ ਆਉਂਦੇ ਇਲਾਕੇ 'ਚ ਮਾਸੂਮ ਬਾਰਾਂ ਸਾਲਾਂ ਦੀ ਬੱਚੀ ਨਾਲ ਜਬਰ ਜਨਾਹ ਹੋਣ ਦੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਇਸ ਮਾਮਲੇ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਕਰਦਿਆਂ ਲੜਕੀ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਅਕਸਰ ਗੁਆਂਢ 'ਚ ਰਹਿਣ ਵਾਲੇ ਇੱਕ ਲੜਕੇ ਦੇ ਘਰ ਚਲੇ ਜਾਂਦੇ ਸਨ। ਦੋ ਦਿਨ ਪਹਿਲਾਂ ਵੀ ਕੁਝ ਅਜਿਹਾ ਹੀ ਹੋਇਆ। ਕੁਝ ਹੀ ਸਮੇਂ ਬਾਅਦ ਚੌਥੀ ਜਮਾਤ ਵਿੱਚ ਪੜ੍ਹਨ ਵਾਲੀ ਉਹਨਾਂ ਦੀ ਬਾਰਾਂ ਸਾਲ ਦੀ ਲੜਕੀ ਰੋਂਦੀ ਹੋਈ ਘਰ ਆਈ। ਬੱਚੀ ਨੇ ਜੋ ਕੁਝ ਦੱਸਿਆ ਉਹ ਸੁਣ ਕੇ ਪੂਰੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸਹਿਮੀ ਹੋਈ ਲੜਕੀ ਨੇ ਦੱਸਿਆ ਕਿ ਗੁਆਂਢੀ ਲੜਕੇ ਨੇ ਉਸ ਨਾਲ ਜਬਰ ਜਨਾਹ ਕੀਤਾ ਹੈ। ਲੜਕੀ ਦੇ ਪਿਤਾ ਨੇ ਇਹ ਸਾਰਾ ਮਾਮਲਾ ਥਾਣਾ ਡੇਹਲੋਂ ਦੇ ਧਿਆਨ 'ਚ ਲਿਆਂਦਾ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਇੰਸਪੈਕਟਰ ਰਵਿੰਦਰ ਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਲੜਕੀ ਦੇ ਪਿਤਾ ਦੀ ਸ਼ਿਕਾਇਤ ਤੇ ਗੁਆਂਢ 'ਚ ਰਹਿਣ ਵਾਲੇ ਨਾਬਾਲਗ ਲੜਕੇ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ।
ਮ੍ਰਿਤਕ ਗਗਨਦੀਪ ਕੌਰ ਤੇਤੀ ਸਾਲ, ਪੁੱਤਰੀ ਪ੍ਰੇਮ ਸਿੰਘ, ਵਾਸੀ ਮੁਹੱਲਾ ਮੌਲਵੀਆਂ ਰਾਏਕੋਟ, ਆਪਣੀ ਐਕਟਿਵਾ ਸਕੂਟਰੀ ਤੇ ਸਵਾਰ ਹੋ ਕੇ ਮੁਹੱਲਾ ਪ੍ਰੇਮ ਨਗਰ ਰਾਏਕੋਟ ਵਿਖੇ ਕਿਸੇ ਜਾਣਕਾਰ ਦੇ ਗ੍ਰਹਿ ਵਿਖੇ ਕਰਵਾਏ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਤੇ ਮੱਥਾ ਟੇਕਣ ਲਈ ਜਾ ਰਹੀ ਸੀ ਅਤੇ ਰਾਏਕੋਟ ਮਲੇਰਕੋਟਲਾ ਰੋਡ ਤੇ ਗੁੱਗਾ ਮਾੜੀ ਚੌਂਕ ਲਾਗੇ ਜ਼ਿਆਦਾ ਟ੍ਰੈਫਿਕ ਹੋਣ ਕਾਰਨ ਮੋੜ ਮੁੜਨ ਲਈ ਸੜਕ ਕਿਨਾਰੇ ਖੜ੍ਹ ਗਈ, ਪਰ ਮਲੇਰਕੋਟਲਾ ਸਾਈਡ ਵੱਲੋਂ ਆਏ ਇੱਕ ਕੈਂਟਰ ਚਾਲਕ ਨੇ ਅਚਾਨਕ ਉਸ ਦੀ ਸਕੂਟਰੀ ਨੂੰ ਫੇਟ ਮਾਰ ਦਿੱਤੀ, ਜਿਸ ਕਾਰਨ ਉਸ ਦਾ ਸੰਤੁਲਨ ਵਿਗੜ ਗਿਆ ਅਤੇ ਉਹ ਸੜਕ ਤੇ ਕੈਂਟਰ ਅੱਗੇ ਡਿੱਗ ਪਈ। ਪਰ ਕੈਂਟਰ ਚਾਲਕ ਵੱਲੋਂ ਰੌਲਾ ਪਾਉਣ ਦੇ ਬਾਵਜੂਦ ਨਹੀਂ ਰੁਕਿਆ ਅਤੇ ਤੇਜ਼ੀ ਨਾਲ ਅੱਗੇ ਲੰਘਦਿਆਂ ਉਸ ਔਰਤ ਨੂੰ ਕੈਂਟਰ ਦੇ ਪਿੱਛੇ ਟਾਇਰਾਂ ਥੱਲੇ ਕੁਚਲ ਦਿੱਤਾ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਮੌਕੇ ਭੱਜਣ ਦੀ ਕੋਸ਼ਿਸ਼ ਕਰ ਰਹੇ ਕੈਂਟਰ ਚਾਲਕ ਨੂੰ ਸੜਕ ਤੇ ਮੌਜੂਦ ਲੋਕਾਂ ਨੇ ਰੋਕ ਕੇ ਕਾਬੂ ਕਰ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਨਵੇਂ ਸਾਲ ਦੀ ਆਮਦ ਤੇ ਬਹੁਤ ਸੋਹਣਾ ਸੰਦੇਸ਼ ਸਿੱਖ ਪ੍ਰਚਾਰਕ ਭਾਈ ਗੁਰਜਾਪ ਸਿੰਘ ਜੀ ਵੱਲੋਂ।
ਸਤਿ ਸ਼੍ਰੀ ਅਕਾਲ ਦੋਸਤੋ। ਭਾਰਤ ਦੇ ਵਿੱਚ ਵਧਾਈ ਕਾਰਡਾਂ ਦਾ ਇਤਿਹਾਸ।
ਨਵੇਂ ਸਾਲ ਦੇ ਆਗਮਨ ਤੇ ਸਾਹਨੇਵਾਲ ਵਾਰਡ ਵਿੱਚ ਗਿਆਰਾਂ ਨੰਬਰ ਵਾਰਡ ਵਿੱਚ ਤੀਸਰਾ ਵਿਸ਼ਾਲ ਮਾਂ ਭਗਵਤੀ ਜਾਗਰਣ ਕਰਵਾਇਆ ਗਿਆ। ਆਮ ਆਦਮੀ ਪਾਰਟੀ ਦੇ ਸੰਭਾਵੀ ਉਮੀਦਵਾਰ ਪੁਸ਼ਪਾ ਰਤੂ, ਪਤਨੀ ਸੋਮਨਾਥ ਰਤੂ, ਵਾਰਡ ਨੰਬਰ ਤਿੰਨ ਤੋਂ ਨਵੇਂ ਸਾਲ ਤੇ ਦਿੱਤੀਆਂ ਗਈਆਂ ਮੁਬਾਰਕਾਂ। ਜਾਪਾਨ ਵਿੱਚ ਇੱਕ ਵਾਰ ਫਿਰ ਭੂਚਾਲ ਕਾਰਨ ਧਰਤੀ ਹਿੱਲ ਗਈ। ਤਬਾਹੀ ਦਾ ਨਜ਼ਾਰਾ ਦੇਖ ਕੇ ਸੋਸ਼ਲ ਮੀਡੀਆ ਤੇ ਲੋਕ ਵੀਹ ਸੌ ਗਿਆਰਾਂ ਵਿੱਚ ਹੋਈ ਤਬਾਹੀ ਨੂੰ ਯਾਦ ਕਰਕੇ ਡਰ ਰਹੇ ਹਨ ਅਤੇ ਵੀਡੀਓ ਤੇ ਫੋਟੋਆਂ ਸ਼ੇਅਰ ਕਰਕੇ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਵੀ ਦੇ ਰਹੇ ਹਨ। ਨਵੇਂ ਸਾਲ ਵੀਹ ਸੌ ਚੌਵੀ ਦੇ ਪਹਿਲੇ ਹੀ ਦਿਨ ਜਾਪਾਨ ਦੀ ਧਰਤੀ ਇੱਕ ਵਾਰ ਫਿਰ ਭੂਚਾਲ ਨਾਲ ਹਿੱਲ ਗਈ ਹੈ। ਸੱਤ ਪੁਆਇੰਟ ਪੰਜ ਤੀਬਰਤਾ ਦੇ ਜ਼ਬਰਦਸਤ ਭੂਚਾਲ ਤੋਂ ਬਾਅਦ ਹੁਣ ਇੱਕ ਪੁਆਇੰਟ ਦੋ ਮੀਟਰ ਉੱਚੀਆਂ ਸੁਨਾਮੀ ਲਹਿਰਾਂ ਜਾਪਾਨ ਦੇ ਤੱਟਾਂ ਨਾਲ ਟਕਰਾ ਗਈਆਂ ਹਨ। ਜਾਪਾਨ ਮੌਸਮ ਵਿਗਿਆਨ ਏਜੰਸੀ ਜੀ ਐਮ ਏ ਮੁਤਾਬਕ ਪੱਛਮੀ ਜਾਪਾਨ 'ਚ ਸੱਤ ਪੁਆਇੰਟ ਪੰਜ ਤੀਬਰਤਾ ਦਾ ਸ਼ਕਤੀਸ਼ਾਲੀ ਭੂਚਾਲ ਆਇਆ ਹੈ। ਭੂਚਾਲ ਦੀ ਤੀਬਰਤਾ ਨੂੰ ਦੇਖਦੇ ਹੋਏ ਸੁਨਾਮੀ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਸਮੁੰਦਰ ਦਾ ਪੱਧਰ ਖਤਰੇ ਦੇ ਪੱਧਰ ਤੇ ਦੇਖਦਿਆਂ ਲੋਕਾਂ ਨੂੰ ਆਪਣੇ ਘਰ ਖਾਲੀ ਕਰਨ ਦੀ ਅਪੀਲ ਕਰ ਦਿੱਤੀ ਗਈ ਹੈ। ਤਬਾਹੀ ਦਾ ਨਜ਼ਾਰਾ ਦੇਖ ਕੇ ਸੋਸ਼ਲ ਮੀਡੀਆ ਦੇ ਲੋਕ ਵੀਹ ਸੌ ਗਿਆਰਾਂ 'ਚ ਹੋਈ ਤਬਾਹੀ ਨੂੰ ਯਾਦ ਕਰਕੇ ਡਰ ਰਹੇ ਹਨ। ਸੋ ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ। ਹੋਰ ਖਬਰਾਂ ਵੇਖਣ ਲਈ ਜੁੜੇ ਰਹੋ G B C update ਦੇ ਨਾਲ। ਧੰਨਵਾਦ।